ਸਰ, ਕੈਪਟਨ ਅਮਰਿੰਦਰ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸੁਖਬੀਰ ਸਿੰਘ ਹੁਣੀ ਸੱਚੇ ਸਿੱਖ ਹੈ ਤੇ ਖੁਦ ਜਾ ਕੇ ਗਾਂਧੀ ਪਰਿਵਾਰ ਦੇ ਮੂੰਹ ਦੇ ਉੱਤੇ ਕਾਲਖ ਪੋਚਣ, ਉਸ ਨੂੰ ਲੈ ਕੇ ਤੁਹਾਡਾ ਕੀ ਰਿਐਕਸ਼ਨ?
ਮੈਂ ਤਾਂ ਕਿਤੇ ਸੁਣਿਆ ਨਹੀਂ ਉਹਦਾ ਬਿਆਨ, ਪਰ ਮੈਂ ਤਾਂ ਤਿਆਰ ਹਾਂ। ਜਿਹੜਾ ਸੱਚੇ ਸਿੱਖ ਤਾਂ ਉਹਨੇ ਤਾਂ ਕਿਹਾ ਹੀ ਨਹੀਂ। ਮੈਂ ਤਾਂ ਕਿਤੇ ਬਿਆਨ, ਮੈਂ ਕਹਿੰਦਾ ਮੈਂ ਨਹੀਂ, ਸਾਰੇ ਇਹ ਜੀ ਕੋਈ ਗੱਲ ਨਹੀਂ ਕਹੀ ਉਹਨਾਂ ਨੇ।
ਬੇਸ਼ੱਕ ਪੰਜਾਬ ਸਰਕਾਰ ਵੱਲੋਂ ਰਾਜੀਵ ਗਾਂਧੀ ਦੇ ਬੁੱਤ ਤੇ ਕਾਲਖ ਮੱਥਣ ਵਾਲਿਆਂ ਤੇ ਕੇਸ ਦਰਜ ਕਰਕੇ ਉਹਨਾਂ ਵਿੱਚੋਂ ਇੱਕ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਇਸ ਦੇ ਬਾਵਜੂਦ ਵੀ ਸੁਖਬੀਰ ਬਾਦਲ ਵੱਲੋਂ ਅਕਾਲੀ ਆਗੂਆਂ ਦਾ ਸਮਰਥਨ ਕੀਤਾ ਜਾ ਰਿਹਾ ਹੈ। 1984 ਦੇ ਸਿੱਖ ਕਤਲੇਆਮ ਅਤੇ ਗਾਂਧੀ ਪਰਿਵਾਰ ਤੇ ਬੋਲਦਿਆਂ ਉਹਨਾਂ ਕਿਹਾ ਕਿ ਸੱਜਣ ਕੁਮਾਰ ਬਾਰੇ ਹਾਈ ਕੋਰਟ ਦੇ ਫੈਸਲੇ ਨੇ ਗਾਂਧੀ ਪਰਿਵਾਰ ਦਾ ਚਿਹਰਾ ਨੰਗਾ ਕੀਤਾ ਹੈ ਅਤੇ ਸਿੱਖਾਂ ਦੇ ਕਤਲੇਆਮ ਵਿੱਚ ਸੱਜਣ ਕੁਮਾਰ ਦੇ ਨਾਲ-ਨਾਲ ਰਾਜੀਵ ਗਾਂਧੀ ਦੀ ਸ਼ਮੂਲੀਅਤ ਨੂੰ ਵੀ ਪ੍ਰਗਟਾਇਆ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਅੱਜ ਗਾਂਧੀ ਪਰਿਵਾਰ ਦੇ ਬੁੱਤਾਂ ਤੇ ਕਾਲਖ ਮੱਥਣ ਵਾਲਿਆਂ ਤੇ ਪੁਲਿਸ ਕਾਰਵਾਈ ਕਰ ਰਹੀ ਹੈ। ਉਹਨਾਂ ਕਿਹਾ ਪੁਲਿਸ ਉਦੋਂ ਕਿੱਥੇ ਸੀ ਜਦੋਂ 1984 ਵਿੱਚ ਸਿੱਖਾਂ ਨੂੰ ਬੇਰਹਿਮੀ ਨਾਲ ਕਤਲ ਕੀਤਾ ਜਾ ਰਿਹਾ ਸੀ।
ਮੈਂ ਕੈਪਟਨ ਸਾਹਿਬ ਨੂੰ ਪੁੱਛਣਾ ਚਾਹਣਾ ਹੈ, ਜਦੋਂ 84 ਦੇ ਅੰਦਰ ਕਤਲੇਆਮ ਹੋ ਰਹੇ ਸੀ, ਜਦੋਂ ਰਾਜੀਵ ਗਾਂਧੀ ਦੇ ਹੁਕਮ ਤੇ ਸੱਜਣ ਕੁਮਾਰ ਟਾਈਟਲਰ ਕਤਲੇਆਮ ਕਰਦੇ ਸੀ, ਉਦੋਂ ਦਾ ਕੋਈ ਕੇਸ ਰਜਿਸਟਰ ਹੋਇਆ ਨਹੀਂ, ਉਦੋਂ ਦਾ ਪੁਲਿਸ 4 ਦਿਨ ਦਿਖਾਈ ਨਹੀਂ ਦਿੱਤੀ। ਇੱਕ ਸਿੱਖ ਨੌਜਵਾਨ ਨੇ ਉਹਦੀ ਭਾਵਨਾ ਜਾਗੀ ਤੇ ਜਿਹੜੇ ਕੌਮ ਦੇ ਦੁਸ਼ਮਣ ਦਾ ਚਿਹਰਾ ਉਹਨੇ ਕਾਲਾ ਕਰ ਦਿੱਤਾ ਤੇ 5 ਮਿੰਟ 'ਚ ਪੁਲਿਸ ਆ ਗਈ। ਜਦੋਂ ਜਿਨ੍ਹਾਂ ਨੇ ਹਜ਼ਾਰਾਂ ਕਤਲੇਆਮ ਕਰਾਇਆ ਉਹਨਾਂ ਬਾਰੇ ਕਾਂਗਰਸ ਬੋਲਦੀ ਨਹੀਂ, ਕੈਪਟਨ ਬੋਲਦੇ ਨਹੀਂ, ਉਦੋਂ ਪੁਲਿਸ ਕਿੱਧਰ ਸੀ? ਉਦੋਂ ਕਿਉਂ ਨਹੀਂ ਕੇਸ ਦਰਜ ਕਰਾਇਆ? ਆ ਦੋ ਮਤਦਾਨ ਨਹੀਂ ਹੋ ਸਕਦੇ। ਇੱਕ ਪਾਸੇ ਤੁਸੀਂ ਕਤਲੇਆਮ ਹਜ਼ਾਰਾਂ ਦਾ ਕਰੋ ਤੇ ਮੈਂ ਕਹਿੰਦਾ ਇੰਨੀ ਗਿਰ ਗਈ ਹੈ ਕਾਂਗਰਸ ਕਿ ਜਿਹਨੇ 84 ਦੇ ਅੰਦਰ ਹਜ਼ਾਰਾਂ ਦੇ ਕਤਲੇਆਮ ਕੀਤਾ, ਹੁਣ ਤਾਂ ਸੁਪਰੀਮ ਹਾਈ ਕੋਰਟ ਨੇ ਮੋਹਰ ਲਾਤੀ ਹੈ ਕਿ ਕਾਂਗਰਸ ਦੇ ਹੁਕਮ ਤੇ, ਗਾਂਧੀ ਪਰਿਵਾਰ ਦੇ ਹੁਕਮ ਤੇ ਸਾਰਾ ਕੁਝ ਹੋਇਆ ਹੈ, ਫਿਰ ਵੀ ਇੰਨੀ ਚਮਚੀ ਮਾਰੀ ਜਾਂਦੇ ਹੈ।
ਸਰ, ਕੈਪਟਨ ਅਮਰਿੰਦਰ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸੁਖਬੀਰ ਸਿੰਘ ਹੁਣੀ ਸੱਚੇ ਸਿੱਖ ਹੈ ਤੇ ਖੁਦ ਜਾ ਕੇ ਗਾਂਧੀ ਪਰਿਵਾਰ ਦੇ ਮੂੰਹ ਦੇ ਉੱਤੇ ਕਾਲਖ ਪੋਚਣ, ਉਸ ਨੂੰ ਲੈ ਕੇ ਤੁਹਾਡਾ ਕੀ ਰਿਐਕਸ਼ਨ?
ਮੈਂ ਤਾਂ ਕਿਤੇ ਸੁਣਿਆ ਨਹੀਂ ਉਹਦਾ ਬਿਆਨ, ਪਰ ਮੈਂ ਤਾਂ ਤਿਆਰ ਹਾਂ। ਜਿਹੜਾ ਸੱਚੇ ਸਿੱਖ ਤਾਂ ਉਹਨੇ ਤਾਂ ਕਿਹਾ ਹੀ ਨਹੀਂ। ਮੈਂ ਤਾਂ ਕਿਤੇ ਬਿਆਨ, ਮੈਂ ਕਹਿੰਦਾ ਮੈਂ ਨਹੀਂ, ਸਾਰੇ ਇਹ ਜੀ ਕੋਈ ਗੱਲ ਨਹੀਂ ਕਹੀ ਉਹਨਾਂ ਨੇ, ਪਰ ਮੈਂ ਤੁਹਾਨੂੰ ਦੱਸਾਂ ਸਾਰੇ ਹੀ ਸਿੱਖ ਤਿਆਰ ਹੈ, ਕਿਉਂਕਿ ਜੋ ਉਹਨਾਂ ਨੇ ਗੰਦ ਪਾਇਆ, ਜੋ ਉਹਨਾਂ ਨੇ ਹਜ਼ਾਰਾਂ ਜਿਹੜੇ ਨੌਜਵਾਨਾਂ ਦਾ ਕਤਲ, ਬਜ਼ੁਰਗਾਂ ਦਾ ਕਤਲੇਆਮ ਕਰਾਇਆ, ਜਿਹੜੀ ਹਾਈ ਕੋਰਟ ਨੇ ਆਪ ਕਿਹਾ ਕਿ ਪੋਲੀਟੀਕਲ ਪੇਟਰੇਜ ਕਰਕੇ ਹੋਇਆ ਹੈ, ਮੈਂ ਕਹਿੰਦਾ ਕਿ ਉਦੋਂ ਪੁਲਿਸ ਕਿੱਧਰ ਗਈ ਸੀ? ਉਦੋਂ ਪਰਚੇ ਕਿਉਂ ਨਹੀਂ ਹੋਏ? ਇੱਕ ਨੌਜਵਾਨ ਦੀ ਭਾਵਨਾ ਜਾਗੀ ਤੇ ਉਹ ਭਾਵਨਾ ਨੇ ਉਹਨੇ ਕਾਲਜ ਕੱਲੀ ਕਾਲਜ ਹੀ ਮਲੀ ਹੈ ਤੇ ਉੱਤੇ ਤੁਸੀਂ ਉਹਦੇ ਪਰਚਾ ਦੇ ਕੇ ਅੰਦਰ ਕਰ ਦਿੰਦੇ ਹੋ, ਇੱਕ 5 ਮਿੰਟ ਚ ਕਰ ਦਿੰਦੇ ਹੋ। ਤੇ ਮੈਂ ਤਾਂ ਹੈਰਾਨ ਹਾਂ ਇੱਕ ਕਾਂਗਰਸੀ ਸਿੱਖ ਤੇ ਜਿਹੜੀ ਆਪਣੀ ਪੱਗ ਨਾਲ ਉਹ ਸਾਫ਼ ਕਰ ਰਿਹਾ।
ਤੁਸੀਂ ਸਵਾਗਤ ਕਰਦੇ ਹੋ ਪ੍ਰਧਾਨ ਜੀ ਉਹਦਾ?
ਮੈਂ ਆ ਸਿੱਖ ਦੀ ਭਾਵਨਾ ਜਾਗੀ ਹੈ।
ਜਿਹੜੇ ਗੁਰਸਿੱਖ ਨੇ ਆਪਣੀ ਦਸਤਾਰ ਦੇ ਨਾਲ ਉਹਨੂੰ
ਮੈਂ ਉਹ ਸਟਰੋਂਗਲੀ ਕੰਡੈਮ ਕਰਦਾ। ਦਸਤਾਰ ਗੁਰੂ ਸਾਹਿਬ ਦੀ ਦਸਤਾਰ ਹੈ।
ਪੰਚਾਇਤੀ ਚੁਣਾਵ।
ਆ ਉਹਦੀ ਸ਼ਾਨ ਰੱਖਣੀ ਹਰ ਸਿੱਖ ਦੀ
ਪ੍ਰਧਾਨ ਜੀ, ਮੋਦੀ ਸਾਹਿਬ ਦੀ ਵਿਜ਼ਿਟ ਹੈ ਗੁਰਦਾਸਪੁਰ ਦੀ ਚੋਣ ਨੂੰ ਲੈ ਕੇ, ਗੁਰਦਾਸਪੁਰ ਦੀ ਵਿਜ਼ਿਟ ਨੂੰ ਲੈ ਕੇ, ਤੇ ਜਨਾਬ ਵੀ ਅੱਜ ਉੱਥੇ ਜਾ ਰਹੇ ਆ, ਤੇ ਅਕਾਲੀ ਦਲ ਦਾ ਉਹਦੇ ਵਿੱਚ ਕੀ ਰੋਲ ਹੋਊਗਾ ਰੈਲੀ ਦੇ ਵਿੱਚ?
ਪੂਰਾ ਰੋਲ ਇਕੱਠੀ ਹੈ, ਜੁਆਇੰਟ ਇਕੱਠੇ ਕਰਨ ਕੀ।
ਜੁਆਇੰਟ ਰੈਲੀ ਹੋਊ?
ਜੁਆਇੰਟ ਰੈਲੀ। ਚਲੋ, thank you.
ਪੰਚਾਇਤੀ ਚੁਣਾਵਾਂ ਦੇ ਵਿੱਚ ਨੂੰ ਲੈ ਕੇ ਜਿਹੜਾ ਹੈਗਾ ਸਰ, ਭਾਰੀ ਮਾਤਰਾ ਵਿੱਚ ਜਿਹੜੀ ਸ਼ਰਾਬ ਪਕੜੀ ਜਾ ਰਹੀ ਹੈ ਪੰਜਾਬ ਦੇ ਵਿੱਚ, ਉਸ ਨੂੰ ਲੈ ਕੇ ਤੁਸੀਂ
ਆ ਸਾਰੇ ਕਾਂਗਰਸੀ ਐਮਐਲਏ ਸ਼ਰਾਬ ਮਾਫੀਆ ਬਣੇ ਪਏ ਆ, ਸ਼ਰਾਬ ਵੇਚਣ ਤੇ ਲੱਗੇ ਆ।
ਮਾਮਲੇ ਵਿੱਚ ਗ੍ਰਿਫਤਾਰੀ ਅਤੇ ਕੇਸ ਦਰਜ ਹੋਣ ਤੋਂ ਬਾਅਦ ਵੀ ਇਹ ਮਾਮਲਾ ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ। ਵੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਕਿਵੇਂ ਠੰਡਾ ਕੀਤਾ ਜਾਂਦਾ ਹੈ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, Punjabi lok channel.